ਰਜਿੰਦਰਾ ਕਾਲਜ ਦੇ ਨੇੜਿਓਂ ਕਾਪੇ ਦੀ ਨੋਕ ਤੇ ਲੁੱਟ-ਖੋਹ ਕਰਨ ਵਾਲੇ ਦਾਣਾ ਮੰਡੀ ਦੇ ਨੇੜਿਓਂ ਦੋ ਕੀਤੇ ਗਏ ਗ੍ਰਿਫਤਾਰ, ਉਣੰਜਾ ਹਜ਼ਾਰ ਰੁਪਏ ਕੀਤਾ ਬਰਾਮਦ। ਸੋਮਵਾਰ ਨੂੰ ਇੱਕ ਵਜੇ ਦੇ ਲਗਭਗ ਬੱਸ ਸਟੈਂਡ ਚੌਂਕੀ ਦੇ ਇੰਚਾਰਜ ਨਿਰਮਲ ਸਿੰਘ ਵੱਲੋਂ ਦਿੱਤੀ ਗਈ ਜਾਣਕਾਰੀ। ਚੌਂਕੀ ਇੰਚਾਰਜ ਨਿਰਮਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਵਿਅਕਤੀ ਜੋ ਸੰਗਰੀਆ ਜਾ ਰਿਹਾ ਸੀ ਤਾਂ ਉਸ ਵਿਅਕਤੀ ਦੇ ਕੋਲੋਂ ਚੌਂਹਠ ਹਜ਼ਾਰ ਰੁਪਈਆ ਸੀ, ਜੋ ਇਹਨਾਂ ਵਿਅਕਤੀਆਂ ਵੱਲੋਂ ਕਾਪੇ ਦੀ ਨੋਕ ਤੇ ਉਸ ਤੋਂ ਲੁੱਟ ਕੀਤੀ ਅਤੇ ਇਹਨਾਂ ਨੂੰ ਦਾਣਾ ਮੰਡੀ ਦੇ ਨੇੜਿਓਂ ਗ੍ਰਿਫਤਾਰ ਕਰਕੇ ਥਾਣਾ ਕੋਤਵਾਲੀ ਵਿਖੇ ਮਾਮਲਾ ਦਰਜ ਕਰ ਬੰਦ ਹਵਾਲੇ ਲਾਤ ਕੀਤਾ ਗਿਆ ਤੇ ਅੱਜ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਇਹਨਾਂ ਦੇ ਕੋਲੋਂ ਉਣੰਜਾ ਹਜ਼ਾਰ ਰੁਪਈਆ ਬਰਾਮਦ ਕਰਵਾ ਲਿਆ ਗਿਆ ਤੇ ਬਾਕੀ ਪੈਸੇ ਦੀ ਪੁੱਛਗਿੱਛ ਦੇ ਲਈ ਇਹਨਾਂ ਵੱਲੋਂ ਅੱਜ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ। ਹੋਰ ਇਹਨਾਂ ਤੇ ਹੋਰ ਵੀ ਮਾਮਲੇ ਹਨ, ਇਸ ਸੰਬੰਧੀ ਵੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਏਐਸਆਈ, ਚੌਂਕੀ ਇੰਚਾਰਜ ਬਠਿੰਡਾ ਬੱਸ ਅੱਡਾ ਲੱਗਾ ਹੋਇਆ ਮੈਂ।
ਇਹ ਕੀ ਮਾਮਲਾ ਹੈ ਇੱਕ ਬੰਦੇ ਨੂੰ ਫੜਿਆ ਗਿਆ ਸੰਘਰੀਆ?
ਇਹ ਮਾਮਲਾ ਇੱਕ ਸੁਮਿਤ ਕੁਮਾਰ ਵਾਸੀ ਸੰਗਰੀਆ ਨਾਮ ਦਾ ਵਿਅਕਤੀ ਮਿਤੀ ਛੇ ਸੱਤ ਚਾਰ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਪਿੰਡ ਸੰਗਰੀ ਜਾਣ ਲਈ ਇੱਥੇ ਬੱਸ ਅੱਡੇ ਦੇ ਨੇੜੇ ਰਜਿੰਦਰਾ ਕਾਲਜ ਦੇ ਨਜ਼ਦੀਕ ਅ, ਸੀਗਾ। ਰਾਤ ਨੂੰ ਕਰੀਬ ਡੇਢ ਕੁ ਵਜੇ ਨੀਰਜ ਸ਼ਰਮਾ ਤੇ ਰਾਜ- ਰਾਜਾ ਸ਼ਰਮਾ ਨਾਮ ਦੇ ਦੋ ਲੜਕਿਆਂ ਨੇ ਉਸ ਪਾਸੋਂ ਕਾਪੇ ਦੀ ਨੋਕ ਤੇ ਡਰਾ ਧਮਕਾ ਕੇ ਚੌਂਹਠ ਹਜ਼ਾਰ ਰੁਪਏ ਦੀ ਖੋਹ ਕਰ ਲਈ ਸੀ।
ਕਿਸ ਤਰ੍ਹਾਂ ਦੇ ਫੜੇ ਗਏ ਜੀ ਤੁਹਾਡੇ ਵੱਲੋਂ ਇਹ ਕਾਰਵਾਈ ਕੀਤੀ ਜਾਂਦੀ ਹੈ?
ਇਹ ਸੁਮਿਤ ਕੁਮਾਰ ਵੱਲੋਂ ਏਐਸਆਈ ਬਿੰਦਰ ਸਿੰਘ ਪਾਸ ਆਪਣਾ ਬਿਆਨ ਲਿਖਾਇਆ, ਇਸ ਬਾਰੇ ਸੂਚਨਾ ਦਿੱਤੀ। ਸੂਚਨਾ ਦੇਣ ਤੋਂ ਬਾਅਦ ਨਾਕਾਬੰਦੀ ਕਰਕੇ ਇਹਨਾਂ ਨੂੰ ਦਾਣਾ ਮੰਡੀ ਨੇੜੇ ਕਾਬੂ ਕੀਤਾ ਗਿਆ। ਇਹਨਾਂ ਪਾਸੋਂ ਉਣੰਜਾ ਹਜ਼ਾਰ ਰੁਪਏ ਨਕਦ ਖੋਹੇ ਹੋਏ ਪੈਸਿਆਂ ਵਿੱਚੋਂ ਬਰਾਮਦ ਹੋ ਕਰਾਏ ਗਏ।
ਇਹ
ਬਾਕੀ ਬਰਾਮਦਗੀ ਬਾਰੇ ਜਿਹੜੀ ਆ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਕੌਣ ਹੈ ਜੀ, ਕੀ ਕੰਮ ਕਰਦੇ ਨੇ?
ਇਹ ਵਿਹਲੜ ਹੈਗੇ ਜੀ, ਕੋਈ ਕੰਮ ਫਿਲਹਾਲ ਤਾਂ ਕੋਈ ਕਰਦੇ ਅਹ, ਸਾਹਮਣੇ ਆਏ ਨਹੀਂ ਤੇ ਇਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ, ਉਸ ਅਨੁਸਾਰ ਅਗਲੀ ਕਾਰਵਾਈ।
ਕਿੱਥੋਂ ਦੇ ਰਹਿਣ ਵਾਲੇ ਹੈ ਜੀ?
ਇਹ ਪਰਸਰਾਮ ਨਗਰ ਬਠਿੰਡਾ ਦੇ ਰਹਿਣ ਵਾਲੇ ਨੇ।
ਪਹਿਲਾਂ ਵੀ ਪਹਿਲਾਂ ਵੀ ਕੋਈ ਮਾਮਲਾ ਦਰਜ ਨਹੀਂ?
ਉਹਦੇ ਬਾਰੇ ਰਿਕਾਰਡ ਵਾਚ ਰਹੇ ਹਾਂ, ਤਫਤੀਸ਼।
ਅਗਲੀ ਕਾਰਵਾਈ ਕੀਤੀ ਜਾਂਦੀ ਹੈ?
ਹਾਂ, ਅਗਲੀ ਵਾਰ ਇਸ ਸੰਬੰਧੀ ਤਫਤੀਸ਼ ਕਰਕੇ ਅੱਜ ਪੁਲਿਸ ਰਿਮਾਂਡ ਲੈ ਕੇ ਬਾਕੀ ਅਹ, ਜਿਹੜੇ ਪੰਦਰਾਂ ਹਜ਼ਾਰ ਰੁਪਏ ਰਹਿੰਦੇ ਨੇ ਉਹ ਰਿਕਵਰੀ ਕਰਾ ਕੇ ਤੇ ਹੋਰ ਵੀ ਜੋ ਵੀ ਇਹਦੇ ਵਿੱਚ ਕੋਈ ਸ਼ਾਮਲ ਆਇਆ ਤਾਂ ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ।